ਨਾ ਜਸਪਾਲ ਸਿੰਘ ਅੱਛਾ ਤੇ ਕੀ ਕੰਮ ਇੱਥੇ ਕੀ ਕਰਦਾ ਸੀ ਹਾਂ ਦਾ ਬਾਰ ਕਰਦਾ ਅੱਜ ਕਿੰਨਾ ਸਮਾ ਹੋ ਗਿਆ ਸੀ ਪੁੱਤ ਨੂੰ ਮਾਰ ਗਿਆ ਹਾਂਜੀ ਮੈਨੂੰ ਨਹੀਂ ਪਤਾ ਇੰਨਾ ਤੇ ਵਾਸ ਬਈ ਇੰਨਾ ਸ਼ੁਕਰ ਹੈ ਮਹਾਰਾਜ ਦਾ ਕਿਰਪਾ ਦੇ ਨਾਲ ਚਲੋ ਮਤਲਬ ਕਿ ਆਪਣੇ ਕਿਸੇ ਕਿਸਾਨ ਦੇ ਆਪਣੇ ਘਰ ਆ ਗਿਆ ਹਾਂ ਹਨ ਹੋਰ ਕੋਈ ਨਹੀਂ ਅਸੀਂ ਉਹ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ ਕੋਈ ਗੱਲ ਨਹੀਂ ਬਸ ਬੜੇ ਸੁਪਨੇ ਸਜਾਏ ਹੋਣੇ ਪੁੱਤ ਨੇ ਵੀ ਤੁਸੀਂ ਵੀ ਕੋਈ ਗੱਲ ਨਹੀਂ ਮਹਾਰਾਜ ਨੇ ਇੰਨਾ ਸ਼ੁਕਰ ਹੈ ਮੇਰਾ ਪੁੱਤ ਮਹਾਰਾਜ ਨੇ ਮੇਰਾ ਬਹੁਤ ਸ਼ੁਕਰ ਕਰਵਾਇਆ ਇਹ ਨਹੀਂ ਮੈਨੂੰ ਬੜੀ ਖੁਸ਼ੀ ਦੇ ਬਸ ਜੀ ਨਾਮ ਆਪਣਾ ਨਾਮ ਜਸਬੀਰ ਸਿੰਘ ਹੈ ਜੀ ਜਿਹੜੇ ਡਿਪੋਟੋਂ ਆ ਕੇ ਆ ਰਹੇ ਆ ਕਿੰਨਾ ਚਿਰ ਪਹਿਲਾਂ ਗਏ ਸੀ ਦੇਖੋ ਜੀ ਉਹਨਾਂ ਨੂੰ ਹੋਇਆ ਮਹੀਨਾ ਕੀ ਹੋਇਆ ਗਿਆ ਤੇ ਤੁਹਾਨੂੰ ਕਿਦਾਂ ਜਸਬੀਰ ਦੀ ਪਤਾ ਲੱਗਾ ਵੀ ਇੱਥੇ ਦੇਖੋ ਜੀ ਆਪਾਂ ਨੂੰ ਨਿਯੋਜ ਤੋਂ ਬਾਹਰ ਲੱਗਾ ਕਿ ਅੱਡਾ ਮੇਰਾ ਚਾਚਾ ਜੀ ਦਾ ਬੇਟਾ ਹੈ ਛੋਟਾ ਅਸੀਂ ਉਸ ਚੀਨ ਨੂੰ ਵੇਖ ਕੇ ਬਹੁਤ ਹੈਰਾਨ ਹੋ ਗਏ ਕਿ ਸਰਕਾਰਾਂ ਦੀਆਂ ਇਹਨਾਂ ਗੱਲਾਂ ਦੇ ਕਰਕੇ ਜਿਹੜੇ 200 ਤੇ 5 ਜਿਹੜੇ ਪ੍ਰਵਾਸੀ ਆਪਣੇ ਪੰਜਾਬ ਦੇ ਆਪਣੇ ਏਰੀਆ ਦੇ ਵਾਪਸ ਆਏ ਨੇ ਬਹੁਤ ਮੰਦਭਗੀ ਖਬਰ ਹੈ ਇਹਨਾਂ ਦੀ ਰੋਕੀ ਸੀ ਇਹਨਾਂ ਨੂੰ ਇੱਕ ਮਹੀਨਾ ਹੋਇਆ ਹੈਗਾ ਪਤਾ ਕਿਸ ਨੂੰ ਲੱਗਾ ਲੁਕਤ ਪਤਾ ਅੱਜ ਮਾਰਨਿੰਗ ਟਾਈਮ ਤੇ ਲੱਗਾ ਜੀ ਜਦੋਂ ਨਿਊਜ਼ ਆਈ ਹਾਂਜੀ ਹੁਣ ਪਤਾ ਲੱਗਾ ਕਦੋਂ ਘਰੋਂ ਨਾ ਕਿੰਨਾ ਕਿਹੋ ਜਿਹਾ ਉਹ ਹੁਣ ਸਾਨੂੰ ਇਸ ਗੱਲ ਦਾ ਹਜੇ ਨਹੀਂ ਪਤਾ ਕੁਝ ਕਹਿ ਰਹੇ ਨੇ ਕਿ ਕੋਈ 2-3 ਘੰਟੇ ਤੱਕ ਆ ਜਾਣਗੇ ਵਾਪਸ ਗੱਲਬਾਤ ਹੈ ਨਹੀਂ ਜੀ ਗੱਲਬਾਤ ਨਹੀਂ ਹੋਈ ਕਿਸੇ ਨਾਲ ਵੀ ਹੋਈ ਨਿਊਜ਼ ਤੋਂ ਪਤਾ ਲੱਗ ਰਹਾ ਆ ਕਿ ਕੋਈ ਘੰਟੇ 2 ਘੰਟੇ ਤੱਕ ਆਪ ਉਹਨੇ ਘਰੀ ਉਹਨਾਂ ਨੂੰ ਪਹੁੰਚਾ ਦਿੱਤਾ ਜਾਏਗਾ ਪਹਿਲਾਂ ਕਿਹੜੇ ਦੇਸ਼ ਗਈ ਸੀ ਉਸ ਤੋਂ ਬਾਅਦ ਫਿਰ ਕਿਹਾ ਦੇਖੋ ਜੀ ਸਾਨੂੰ ਬੱਸ ਇਹੋ ਪਤਾ ਆ ਕਿ ਇੱਥੋਂ ਹੀ ਗਿਆ ਵਾ ਮਹੀਨਾ ਹੋ ਗਿਆ ਵਾ ਅਮਰੀਕਾ ਵਾ ਹਾਂਜੀ ਬੜੀ ਵੱਡੀ ਪ੍ਰੇਜੜੀ ਹੋਈ ਏ ਜਿਸ ਵੀ ਜੀ ਕੋਈ ਆਸ ਚੰਨਣਾ ਚਾਹੂੰ ਮੈਂ ਵੇਖੋ ਜੀ ਇਹ ਸਾਰੇ ਸਰਕਾਰਾਂ ਦੇ ਹੈਗੇ ਨੇ ਮੁੱਦੇ ਜੋ ਵੀ ਨੇ ਪਰ ਜਿਹੜੇ ਵਿਦੇਸ਼ਾਂ ਵਿੱਚ ਆਪਾਂ ਕੰਮਕਾਰ ਵਾਸਤੇ ਜਾਂਦੇ ਆ ਤੇ ਉਹ ਆਪਣੇ ਅਸੀਂ ਕਈ ਸੁਹਣੇ ਸਜਾਏ ਹੁੰਦੇ ਨੇ ਘਰਾਂ ਵਾਸਤੇ ਆਪਣੇ ਪਰਿਵਾਰਾਂ ਵਾਸਤੇ ਪਰ ਉਹ ਅੱਜ ਢਹਾ ਟੇਹ ਦੀ ਹੋ ਗਏ ਨੇ ਸਾਡੇ ਪਰਿਵਾਰ ਦੇ ਵੀ ਤੇ ਅਸੀਂ ਬਾਕੀ ਵੀ ਜਿਹੜੇ ਨੌਜਵਾਨ ਆਏ ਨੇ ਜਾਂ ਜਿਹੜੇ ਪ੍ਰਵਾਸੀ ਆਏ ਨੇ ਆਪਣੇ ਪੰਜਾਬ ਦੇ ਆਪਣੇ ਇੰਡੀਆ ਦੇ ਉਹਨਾਂ ਦੇ ਘਰਾਂ ਵਿੱਚ ਵੀ ਇਦਾਂ ਹੀ ਪਰੇਸ਼ਾਨੀਆਂ ਆ